ਜਦੋਂ ਵੀ ਕਿਸੇ ਸੂਟ ਦੇ ਉੱਤੇ ਆਪਾਂ ਕਢਾਈ ਜਾਂ ਪੇਂਟਿੰਗ ਕਰਦੇ ਹਾਂ, ਉਦੋਂ ਪਹਿਲਾਂ ਆਪਾਂ ਨੂੰ ਉਹਦੇ ਉੱਤੇ ਟਰੇਸਿੰਗ ਕਰਨੀ ਪੈਂਦੀ ਹੈ। ਟਰੇਸਿੰਗ ਕਰਨ ਦੇ ਲਈ ਆਪਾਂ ਕੀ ਯੂਜ਼ ਕਰਦੇ ਹਾਂ? ਜ਼ਿਆਦਾਤਰ ਸੁੱਕਾ ਨੀਲ ਅਤੇ ਕੈਰੋਸਿਨ ਆਇਲ, ਮਿੱਟੀ ਦਾ ਤੇਲ। ਮਿੱਟੀ ਦਾ ਤੇਲ ਚਾਹੇ ਘੱਟ ਹੋਵੇ ਤਾਂ ਵੀ ਚੱਲ ਜਾਏਗਾ, ਪਰ ਜਿਹੜਾ ਨੀਲ ਹੈ ਥੋੜ੍ਹਾ ਜ਼ਿਆਦਾ ਪਾਉਣਾ ਹੁੰਦਾ ਹੈ ਇਹ ਵਾਲੇ ਮਿਕਸਚਰ ਦੇ ਵਿੱਚ, ਕਿਉਂਕਿ ਜੇ ਤੁਸੀਂ ਮਿੱਟੀ ਦਾ ਤੇਲ ਜ਼ਿਆਦਾ ਪਾਓਗੇ ਤਾਂ ਫਿਰ ਉਹ ਜਦੋਂ ਤੁਸੀਂ ਟਰੇਸਿੰਗ ਕਰੋਗੇ ਤਾਂ ਡੋਟਸ ਦੇ ਥਰੂ ਜਿਹੜਾ ਮਿੱਟੀ ਦਾ ਤੇਲ ਆ ਉਹ ਫੈਲ ਜਾਏਗਾ, ਜਿਹਦੇ ਨਾਲ ਜਿਹੜਾ ਤੁਹਾਡਾ ਪੈਟਰਨ ਆ ਨਾ, ਡਿਜ਼ਾਈਨ ਆ, ਉਹ ਫੈਲ ਕੇ ਆਏਗਾ। ਹੁਣ ਇਹਦੇ ਵਿੱਚ ਦੇਖੋ, ਪ੍ਰੋਪਰ ਡਿਜ਼ਾਈਨ ਦਿਖ ਰਿਹਾ ਵਾ, ਗਲੀਆਂ ਦੇ ਵਿਚਲੀ ਸਪੇਸ ਵੀ ਦਿਖਦੀ ਹੈ। ਇਹਦੇ ਵਿੱਚ ਕੀ ਹੈ, ਮਿੱਟੀ ਦਾ ਤੇਲ ਘੱਟ ਪਾਇਆ ਗਿਆ ਆ ਅਤੇ ਨੀਲ ਜ਼ਿਆਦਾ ਪਾਇਆ ਗਿਆ। ਹੁਣ ਜਿਹੜੇ ਗੂੜੇ ਸੂਟਾਂ ਦੇ ਉੱਤੇ ਆਪਾਂ ਟਰੇਸਿੰਗ ਕਰਦੇ ਆ, ਉਹ ਕਰਦੇ ਆ ਜ਼ਿੰਕ ਆਕਸਾਈਡ ਦੇ ਨਾਲ, ਠੀਕ ਹੈ। ਇਹ ਕਿਸੇ ਵੀ ਕੈਮਿਸਟ ਸ਼ਾਪ ਤੋਂ ਸਿਰਫ ਟਵੰਟੀ ਰੁਪੀਜ਼ ਦਾ ਮਿਲ ਜਾਂਦਾ, ਵਾਈਟ ਕਲਰ ਦਾ ਪਾਊਡਰ ਹੈ। ਜਿਵੇਂ ਕਿ ਪਹਿਲਾਂ ਆਪਾਂ ਨੀਲ ਨਾਲ ਕੀਤਾ ਸੀ ਅਤੇ ਹੁਣ ਆਪਾਂ ਇਹਦੇ ਨਾਲ ਕਰਕੇ ਦਿਖਾਵਾਂਗੇ। ਇਹਦਾ ਵੀ ਸੇਮ ਪ੍ਰੋਸੈਸ ਆ, ਜਿਵੇਂ ਆਪਾਂ ਨੀਲ ਲੈਂਦੇ ਹਾਂ ਉੱਦਾਂ ਹੀ ਇਹ ਜ਼ਿੰਕ ਆਕਸਾਈਡ ਲੈਣਾ ਆ, ਪਾਊਡਰ ਵਾਈਟ ਕਲਰ ਦਾ। ਇਹਦੇ ਵਿੱਚ ਵੀ ਤੁਸੀਂ ਮਿੱਟੀ ਦਾ ਤੇਲ ਜਾਂ ਮਸ਼ੀਨ ਦਾ ਤੇਲ ਪਾ ਕੇ ਯੂਜ਼ ਕਰ ਸਕਦੇ ਹੋ। ਅਮਾਊਂਟ ਮਿੱਟੀ ਦੇ ਤੇਲ ਦੀ ਘੱਟ ਹੋਣੀ ਚਾਹੀਦੀ ਹੈ, ਜਿਹੜਾ ਤੁਹਾਡਾ ਪਾਊਡਰ ਹੈ ਉਹਦੀ ਅਮਾਊਂਟ ਜ਼ਿਆਦਾ ਹੋਣੀ ਚਾਹੀਦੀ ਹੈ, ਤਾਂ ਜੋ ਕਿ ਫਿਰ ਮਿੱਟੀ ਦੇ ਤੇਲ ਦੇ ਨਾਲ ਪਾਊਡਰ ਜਿਹੜਾ ਫੈਲੇ ਨਾ ਅਤੇ ਤੁਹਾਡਾ ਪ੍ਰੋਪਰ ਡਿਜ਼ਾਈਨ ਜਿਹੜਾ ਆ, ਪੈਟਰਨ ਸੂਟ ਦੇ ਉੱਤੇ ਛਪ ਜੇ, ਯਾਨੀ ਟਰੇਸ ਹੋ ਜੇ। ਜਦੋਂ ਵੀ ਤੁਸੀਂ ਟਰੇਸਿੰਗ ਕਰਨੀ ਹੈ ਤਾਂ ਕੋਸ਼ਿਸ਼ ਕਰੋ ਟਰੇਸ ਪੇਪਰ ਜਿਹੜਾ ਹੈ ਤੁਹਾਡਾ ਪਲਾਸਟਿਕ ਵਾਲਾ ਹੋਣਾ ਚਾਹੀਦਾ, ਪਲਾਸਟਿਕ ਸ਼ੀਟ ਟਾਈਪ ਦੇ ਅੱਜ ਕੱਲ੍ਹ ਆਉਂਦੇ ਆ। ਦੂਸਰੇ ਪੇਪਰ ਦੇ ਉੱਤੇ ਉਹ ਇੰਨੇ ਡਿਊਰੇਬਲ ਨਹੀਂ ਹੁੰਦੇ ਹੈਗੇ, ਫਿਰ ਵੀ ਚੱਲ ਜਾਂਦੇ ਆ। ਬਾਅਦ ਦੇ ਵਿੱਚ ਚਾਹੇ ਇਹਦੇ ਉੱਤੇ ਪਾਣੀ ਡੁੱਲ ਜਾਏ, ਫਿਰ ਵੀ ਤੁਸੀਂ ਕੱਪੜੇ ਨਾਲ ਸਾਫ਼ ਕਰਕੇ ਟਰੇਸ ਪੇਪਰ ਤੁਹਾਡੀ ਕਾਫੀ ਲੰਬੇ ਸਮੇਂ ਤੱਕ ਚੱਲ ਜਾ ਚੱਲ ਜਾ ਸਕਦੀ ਹੈ। ਟਰੇਸਿੰਗ ਕਰਦੇ ਵਕਤ ਜਿਹੜਾ ਟਰੇਸਿੰਗ ਪੇਪਰ ਉਹਨੂੰ ਘੁੱਟ ਕੇ ਫੜ ਕੇ ਰੱਖਣਾ ਆ, ਤਾਂ ਜੋ ਕਿ ਇਨ ਕੇਸ ਜੇ ਤੁਹਾਨੂੰ ਟਰੇਸਿੰਗ ਪੇਪਰ ਉਠਾ ਕੇ ਪਿੱਛੇ ਆਪਣਾ ਡਿਜ਼ਾਈਨ ਦੇਖਣ ਦੀ ਲੋੜ ਪਵੇ ਤਾਂ ਵਾਪਸ ਅਗਰ ਤੁਸੀਂ ਟਰੇਸਿੰਗ ਪੇਪਰ ਉਸੇ ਡਿਜ਼ਾਈਨ ਦੇ ਉੱਤੇ ਰੱਖੋ ਤਾਂ ਅੱਗੇ ਪਿੱਛੇ ਡਿਜ਼ਾਈਨ ਨਾ ਹੋਵੇ। ਇਸੇ ਕਰਕੇ ਇਹਨੂੰ ਘੁੱਟ ਕੇ ਦਬਾ ਕੇ ਸਰਫੇਸ ਦੇ ਉੱਤੇ, ਸੂਟ ਦੇ ਉੱਤੇ ਹੈਂਡ ਨਾਲ ਦਬਾ ਕੇ ਫਿਰ ਤੁਸੀਂ ਟਰੇਸਿੰਗ ਕਰਨੀ ਹੈ, ਜਿਵੇਂ ਕਿ ਦਿਖਾਇਆ ਗਿਆ ਵੀਡੀਓ ਦੇ ਵਿੱਚ। ਬਾਅਦ ਦੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੱਥੇ ਡਿਜ਼ਾਈਨ ਤੁਹਾਡਾ ਰਹਿ ਗਿਆ, ਛਪ ਗਿਆ, ਜੋ ਵੀ ਹੈ ਦੁਬਾਰਾ ਯੂਜ਼ ਕਰ ਸਕਦੇ ਹੋ ਆਪਣਾ ਪ੍ਰੋਡਕਟ। ਪਰ ਕੋਸ਼ਿਸ਼ ਕਰੋ ਕਿ ਤੁਹਾਡਾ ਜਿਹੜਾ ਇੱਕ ਹੱਥ ਆ ਉਹ ਹਿੱਲਣਾ ਨਹੀਂ ਚਾਹੀਦਾ, ਦੂਸਰੇ ਵਾਲਾ ਉਹ ਪ੍ਰੋਪਰ ਪਲੇਸ ਹੋਣਾ ਚਾਹੀਦਾ ਹੈ ਟਰੇਸਿੰਗ ਪੇਪਰ ਦੇ ਉੱਪਰ।
ਜੇ ਢਿੱਲਾ ਛੱਡੋਗੇ ਫਿਰ ਤਾਂ ਤੁਸੀਂ ਇਹ ਜੇ ਚੱਕ ਕੇ ਦੇਖੋਗੇ ਦਵਾਤੀ, ਉਸੇ ਥਾਂ 'ਤੇ ਪੇਪਰ ਜਾਊਗਾ, ਉਹ ਉੱਪਰ ਨੀਚੇ ਹੋ ਜਾਣਾ, ਡਿਜ਼ਾਈਨ ਖਰਾਬ ਹੋ ਜਾਣਾ ਹੈ, ਟਰੇਸਿੰਗ ਖਰਾਬ ਹੋ ਜਾਣੀ ਹੈ ਤੁਹਾਡੀ, ਪੈਟਰਨ ਜੋ ਵੀ ਹੈ। ਜ਼ਿੰਕ ਆਕਸਾਈਡ ਵਾਲਾ ਪਾਊਡਰ ਜਿਹੜਾ ਆ, ਇਹ ਡਾਰਕ ਕਲਰ ਦੇ ਸਾਰੇ ਸੂਟਾਂ ਦੇ ਉੱਤੇ ਯੂਜ਼ ਹੋ ਜਾਂਦਾ ਹੈ, ਜਿਵੇਂ ਬਲੈਕ ਹੋ ਗਿਆ, ਗ੍ਰੇ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ। ਫਿੱਕੇ ਸੂਟਾਂ ਦੇ ਉੱਤੇ ਵੀ ਚੱਲ ਜਾਂਦਾ, ਜਿਵੇਂ ਆਹ ਵਾਲਾ ਕਲਰ ਪੈਰਟ ਹੈ, ਇਹਦੇ ਉੱਤੇ ਵੀ ਚੱਲ ਜਾਂਦਾ। ਬਸ ਮੇਨ ਮੋਟਿਵ ਇਹ ਸੀ ਵੀ ਵਾਈਟ ਪਾਊਡਰ ਕਿਹੜਾ ਹੁੰਦਾ ਹੈ। ਕਈ ਵਾਰੀ ਪੁੱਛਿਆ ਵੀ ਆ, ਕਿਸੇ ਨੇ ਨਹੀਂ ਦੱਸਿਆ। ਹੌਲੀ ਹੌਲੀ ਇੱਦਾਂ ਹੀ ਨੌਲੇਜ ਗੇਨ ਕਰਦੇ ਕਰਦੇ ਕਿਸੇ ਇੱਕ ਜਾਣੇ ਤੋਂ ਪਤਾ ਲੱਗਿਆ ਅਤੇ ਮੈਂ ਸ਼ੇਅਰ ਕਰਤਾ।